ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਸਿਹਤ ਵਿਭਾਗ ਵੱਲੋਂ ਭਰਤੀ ਓਪਨ ਕੀਤੀ ਗਈ ਹੈ ਜੀ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਭਰਤੀ ਓਪਨ ਕੀਤੀ ਗਈ ਹੈ। ਸਾਰਾ ਨੋਟੀਫਿਕੇਸ਼ਨ ਆਪਾਂ ਤੁਹਾਡੇ ਲਈ ਲੈ ਕੇ ਆਏ ਵੀਡੀਓ ਦੇ ਵਿੱਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਪੰਜਾਬ ਸਿਹਤ ਵਿਭਾਗ ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਪੋਸਟਾਂ ਜਾਰੀ ਕੀਤੀਆਂ ਗਈਆਂ। ਤਾਂ ਆਪਾਂ ਨੋਟੀਫਿਕੇਸ਼ਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਵੀਡੀਓ ਦੇ ਵਿੱਚ ਜੀ। ਪੋਸਟਾਂ ਦੀ ਗੱਲ ਕਰ ਲੈਂਦੇ ਹਾਂ। Senior consultant gynaecology, number of seats ਇਹਨਾਂ ਵੱਲੋਂ ਤਿੰਨ ਹੈ ਜੀ। ਇੱਕ ਅੰਮ੍ਰਿਤਸਰ ਹੈ, ਇੱਕ ਬਠਿੰਡਾ ਹੈ ਤੇ ਇੱਕ ਜਲੰਧਰ ਹੈ, ਜਿਹਦੇ ਲਈ ਸੈਲਰੀ ਹੈ ਜੋ ਤੁਹਾਡੀ ਇੱਕ ਲੱਖ ਰੁਪਇਆ ਪਰ ਮੰਥ ਹੈ ਦਿੱਤੀ ਜਾਊਗੀ ਇਸ ਪੋਸਟ ਦੇ ਲਈ। ਨੈਕਸਟ ਗੱਲ ਕਰ ਲੈਂਦੇ ਹਾਂ ਜੀ, ਸੀਨੀਅਰ ਕੰਸਲਟੈਂਟ ਪੀਡੀਆਟ੍ਰਿਕਸ, ਦੋ ਪੋਸਟਾਂ ਜੀ, ਅੰਮ੍ਰਿਤਸਰ ਤੇ ਮੋਹਾਲੀ ਵਿਖੇ ਇੱਕ ਇੱਕ ਪੋਸਟ ਰਹਿਣ ਵਾਲੀ ਹੈ ਜੀ। ਇੱਕ ਲੱਖ ਰੁਪਇਆ ਪਰ ਮੰਥ ਸੈਲਰੀ ਹੈ ਮਿਲੂਗੀ ਜੀ ਇਸ ਪੋਸਟ ਦੇ ਲਈ। ਨੈਕਸਟ ਹੈ ਜੀ, ਸੀਨੀਅਰ ਕੰਸਲਟੈਂਟ ਮੈਡੀਸਨ, ਇੱਕ ਪੋਸਟ ਹੈ, ਜਲੰਧਰ ਵਿਖੇ ਪੋਸਟ ਰਹੂਗੀ ਜੀ ਇਹ। ਇੱਕ ਲੱਖ ਰੁਪਇਆ ਸੈਲਰੀ ਪਰ ਮੰਥ ਇਸ ਪੋਸਟ ਦੇ ਲਈ ਦਿੱਤੀ ਜਾਊਗੀ ਜੀ। ਨੈਕਸਟ ਹੈ ਜੀ, ਸੀਨੀਅਰ ਕੰਸਲਟੈਂਟ ਐਨਸਥੀਸੀਆ, ਇੱਕ ਪੋਸਟ ਹੈ, ਜਲੰਧਰ ਵਿਖੇ ਰਹੂਗੀ ਜੀ ਪੋਸਟ। ਇੱਕ ਲੱਖ ਰੁਪਇਆ ਪਰ ਮੰਥ ਸੈਲਰੀ ਇਸ ਪੋਸਟ ਦੇ ਲਈ ਦਿੱਤੀ ਜਾਊਗੀ। ਨੈਕਸਟ ਹੈ ਜੀ, Senior consultant T B and chest disease, ਇੱਕ ਪੋਸਟ ਹੈ, ਮਲੇਰਕੋਟਲਾ ਵਿਖੇ ਵਿਖੇ ਪੋਸਟ ਰਹਿਣ ਵਾਲੀ ਹੈ। ਇੱਕ ਲੱਖ ਰੁਪਇਆ ਪਰ ਮੰਥ ਸੈਲਰੀ ਇਸ ਪੋਸਟ ਦੇ ਲਈ ਦਿੱਤੀ ਜਾਊਗੀ। ਤਾਂ ਇਹ ਜੋ ਨੋਟੀਫਿਕੇਸ਼ਨ ਹੈ ਜੀ, Government of Punjab, Department of Health and Family Welfare ਵੱਲੋਂ ਜਾਰੀ ਕੀਤਾ ਗਿਆ ਜੀ। ਤਾਂ ਇਹਨਾਂ ਪੋਸਟਾਂ ਦੇ ਲਈ ਡਾਇਰੈਕਟ ਇੰਟਰਵਿਊ ਰਹੂਗੀ ਜੀ। ਆਨਲਾਈਨ ਅਰਜ਼ੀਆਂ ਦੇ ਲਈ ਮੰਗ ਇਹਨਾਂ ਵੱਲੋਂ ਪੰਦਰਾਂ ਬਾਰਾਂ ਦੋ ਹਜ਼ਾਰ ਤੇਈ ਤੋਂ ਇੱਕ ਇੱਕ ਦੋ ਹਜ਼ਾਰ ਚੌਵੀ ਤੱਕ ਮੰਗ ਕੀਤੀ ਗਈ ਇਹਨਾਂ ਪੋਸਟਾਂ ਦੇ ਲਈ। ਤੇ ਇਹਨਾਂ ਪੋਸਟਾਂ ਦੀ ਡਿਟੇਲ ਦੇ ਲਈ ਇਹਨਾਂ ਦੀ ਵੈਬਸਾਈਟ ਹੈ W W W dot N H M dot punjab dot G O V dot in। ਇਸ ਵੈਬਸਾਈਟ ਨੂੰ ਤੁਸੀਂ ਲੌਗਇਨ ਕਰ ਸਕਦੇ ਹੋ ਜੀ। ਤਾਂ ਇਹਨਾਂ ਪੋਸਟਾਂ ਦੇ ਲਈ ਜੋ ਤੁਹਾਡਾ ਇੰਟਰਵਿਊ ਹੈ, ਡਾਇਰੈਕਟ ਰਹੂਗਾ ਜੀ, ਸਿੱਧੀ ਇੰਟਰਵਿਊ ਹੋਊਗੀ ਤੇ ਉਹਦੇ ਲਈ ਤੁਹਾਨੂੰ ਅਪਲਾਈ ਕਰਨ ਤੋਂ ਬਾਅਦ ਇਨਫੋਰਮ ਕਰ ਦਿੱਤਾ ਜਾਊਗਾ ਐਸਐਮਐਸ ਦੇ ਥਰੂ ਤੇ ਇਹਨਾਂ ਦੀ ਵੈਬਸਾਈਟ ਤੇ ਜੋ ਨੋਟਿਸ ਉਹ ਵੀ ਪਾਇਆ ਜਾਊਗਾ। ਤੇ ਕੈਂਡੀਡੇਟਸ ਨੂੰ ਇਹਨਾਂ ਵੱਲੋਂ ਰਿਕੁਐਸਟ ਹੈ ਕਿ ਆਪਣੇ ਜੋ ਸੈਲਫ ਅਟੈਸਟਡ ਦਸਤਾਵੇਜ਼ ਆ, ਉਹਨਾਂ ਦੀਆਂ ਕਾਪੀਆਂ ਓਰੀਜਨਲ ਇੰਟਰਵਿਊ ਦੇ ਦੌਰਾਨ ਲੈ ਕੇ ਆਉਣੇ ਲਾਜ਼ਮੀ ਕਰਨ ਜੀ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ, ਅੱਜ ਦਾ ਨੋਟੀਫਿਕੇਸ਼ਨ। ਸਿਹਤ ਵਿਭਾਗ ਪੰਜਾਬ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਤਾਂ ਇਸ ਤਰ੍ਹਾਂ ਦੇ ਅਪਡੇਟ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।